ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ Georgette ਦੇ ਕੁਝ ਪੀਸਿਸ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਕਿ ਸੈਮੀ ਫਾਰਮਲ ਜੇ ਡਿਜ਼ਾਈਨ ਹੈਗੇ ਆ ਜੀ, ਬਹੁਤ ਹੀ ਘੱਟ ਰੇਂਜ ਦੇ ਵਿੱਚ 4 ਤੋਂ 4500 ਦੇ ਅੰਡਰ ਇਹ ਸੂਟਸ ਹੈਗੇ ਆ। ਸੋ ਤੁਸੀਂ ਕੋਈ ਵੀ ਸੂਟ ਆ ਜਿਹੜਾ ਲੈ ਸਕਦੇ ਹੋ, ਰੈਡੀ ਹੈਗੇ ਆ ਇਹ ਆਪਣੇ ਕੋਲੇ, ਫ੍ਰੀ ਆਫ ਲੈਂਥ ਘੇਰਾ ਆਪਾਂ ਬਣਾਉਣੇ ਆ। ਔਰ ਜਿਹੜੇ ਗਲੇ ਬਣੇ ਹੋਏ ਆ ਉਹ ਵੀ ਆਪਾਂ ਤੁਹਾਨੂੰ ਦੱਸ ਦਾਂਗੇ ਕਿ ਕਿਸ ਟਾਈਪ ਦੇ, ਕਿਸ ਰੇਂਜ ਦੇ ਨੇ, ਸੋ ਕਿਸ ਮੈਜ਼ਰਮੈਂਟ ਦੇ ਨੇ। ਸੋ ਆਪਾਂ ਜੀ ਜਿਵੇਂ ਵੀ ਆਪਣੇ ਕੋਲੇ ਰੈਡੀ ਨੇ, ਆਪਾਂ ਸੂਟਸ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਬਹੁਤ ਸਾਰੇ ਜਿਵੇਂ ਆਰਡਰ ਕਰ ਰਹੇ ਆ ਜਿਨ੍ਹਾਂ ਨੂੰ ਜਲਦੀ ਹੈਗੀ ਹੈ। ਸੋ ਅਗਰ ਤੁਹਾਨੂੰ ਵੀ ਜਲਦੀ ਹੈ, ਤੁਸੀਂ ਕੁਛ Georgette ਦੇ ਸੈਮੀ ਫਾਰਮਲ ਸੂਟ ਲੈਣਾ ਚਾਹੁੰਦੇ ਹੋ, ਸੋ ਤੁਸੀਂ ਇਹਨਾਂ ਦੇ ਵਿੱਚੋਂ ਟਰਾਈ ਕਰ ਸਕਦੇ ਹੋ। ਬਾਕੀ ਕੋਈ ਵੀ ਸੂਟ ਹੈ ਜੀ ਆਪਣਾ, ਜਿਵੇਂ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਤੁਸੀਂ ਬਣਾ ਸਕਦੇ ਹੋ, ਕਿਉਂਕਿ ਅਸੀਂ ਹਰ ਇੱਕ ਤੁਹਾਡੀ ਚੋਇਸ ਦਾ ਸਟੱਫ ਹੋਊਗਾ ਜੀ, ਤੁਹਾਡੀ ਚੋਇਸ ਦਾ ਹੀ ਕਲਰ ਹੋਊਗਾ, ਤੁਹਾਡੀ ਚੋਇਸ ਦਾ ਹੀ ਵਰਕ ਹੋਊਗਾ, with dupatta, without dupatta, with stitching, without stitching, everything ਤੁਹਾਡੀ ਚੋਇਸ ਦਾ ਹੋਊਗਾ। ਸੋ ਤੁਸੀਂ ਕੋਈ ਵੀ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋ। ਇਹ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਇਹ ਜਿਵੇਂ 24 45 ਦੇ ਅਕੋਰਡਿੰਗ ਬਣਾਇਆ ਹੁੰਦਾ, ਪਰ ਤੁਸੀਂ ਅਗਰ ਤੁਹਾਡੀ 42 ਵੀ ਹੈ ਲੈਂਥ ਤਾਂ ਤੁਸੀਂ ਇਹਨੂੰ ਬਣਾ ਸਕਦੇ ਹੋ, 42 ਲੈਂਥ ਦੇ ਵਿੱਚ ਵੀ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਸੋ ਇਹ ਹੈਗਾ ਜੀ ਮਸ਼ੀਨ ਵਰਕ ਦੇ ਵਿੱਚ, ਇਸ ਤਰ੍ਹਾਂ ਨੀਚੇ ਘੇਰੇ ਤੇ ਫਲਾਰ ਬਣੇ ਹੋਏ, ਬਹੁਤ ਹੀ ਪਿਆਰੇ ਜੀ, ਸਿਮਿਲਰ ਕਲਰ ਦੇ ਅਸੀਂ ਜਿਹੜਾ ਸ਼ੇਡ ਦਿੱਤਾ ਹੋਇਆ। ਫਿਰ ਇਹ ਸੈਂਟਰ ਪੈਨਲ ਬਣਦਾ ਜੀ ਔਰ ਇਹਦਾ ਗਲਾ ਜਿਹੜਾ ਫਿਰ ਹੈਵੀ ਬਣਦਾ। ਸੋ ਕੁਛ ਕੁ ਡਿਜ਼ਾਈਨ ਇਸ ਤਰ੍ਹਾਂ ਦੇ ਹੈ ਜੀ ਜਿਹੜੇ ਆਪਾਂ ਬਿਲਕੁਲ ਵੀ ਨਹੀਂ ਬਣਾਏ ਜਾਂ ਇੱਕ ਅੱਧੀ ਵੀਡੀਓ ਬਣੀ ਹੋਈ ਹੈ। ਸੋ ਕਈ ਵਾਰ ਕੀ ਹੁੰਦਾ ਕਿ ਕੋਈ ਇੱਕ ਡਿਜ਼ਾਈਨ ਹੈ ਜਿਹੜਾ ਜ਼ਿਆਦਾ ਆ ਜਾਂਦਾ ਹੈਗਾ ਟ੍ਰੈਂਡ ਦੇ ਵਿੱਚ, ਸੋ ਉਹੀ ਡਿਜ਼ਾਈਨ ਚੱਲ ਰਿਹਾ ਹੁੰਦਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੁਛ ਨਵਾਂ ਡਿਜ਼ਾਈਨ ਤੁਹਾਨੂੰ ਪ੍ਰੋਵਾਈਡ ਕਰਵਾਈਏ। ਸੋ ਇਸ ਤਰ੍ਹਾਂ ਜੀ ਘੇਰੇ ਦੇ ਵਿੱਚ ਇਸ ਤਰ੍ਹਾਂ ਫਲਾਰ ਹੈਗੇ ਆ ਔਰ ਉੱਪਰ ਪੈਨਲ ਬਣਿਆ ਹੋਇਆ ਔਰ ਗਲੇ ਦੀ ਡਿਜ਼ਾਈਨਿੰਗ ਹੈ। ਕਾਫੀ ਹੈਵੀ ਹੈ ਜਿਹੜਾ ਇਹ ਸੂਟ ਹੈਗਾ ਔਰ 4500 ਦੀ ਰੇਂਜ ਦੇ ਵਿੱਚ ਇਹ ਓਨਲੀ ਸੂਟ ਹੈ। ਔਰ ਇਹਦੇ ਜਿਹੜਾ ਬਾਜੂ ਤੇ ਵਰਕ ਹੈ ਜੀ, ਇਸ ਤਰ੍ਹਾਂ ਦਾ ਵਰਕ ਬਾਜੂ ਤੇ ਹੈ ਬੂਟੀ। ਔਰ ਸੋ ਨੈਕਸਟ ਸੂਟ ਹੈਗਾ ਜੀ ਬਰਾਊਨ ਕਲਰ ਦੇ ਵਿੱਚ। ਸੋ ਆਪਾਂ ਨੂੰ ਇਹਦੇ ਕਾਫੀ ਆਰਡਰ ਆ ਵੀ ਚੁੱਕੇ ਆ, ਕਿਉਂਕਿ ਆਪਾਂ ਰੀਲਸ ਜਿਹੜੀ ਪਾਈ ਹੋਈ ਹੈ। ਸੋ ਅਗਰ ਇਹ ਸੇਮ ਸੂਟ ਤੁਹਾਡੇ ਕੋਲੇ ਬਣ ਕੇ ਆਏਗਾ ਜੀ, ਅਗਰ ਇਹ ਸੋਲਡ ਵੀ ਹੈ ਤਾਂ ਤੁਸੀਂ ਆਪਣੀ ਚੋਇਸ ਦੇ ਨਾਪ ਘੇਰੇ ਦੇ ਅਕੋਰਡਿੰਗ ਬਣਾ ਸਕਦੇ ਹੋ। 42 43 ਲੈਂਥ ਜੋ ਵੀ ਹੈ, ਸੇਮ ਰੇਂਜ ਬਣੇਗਾ। ਔਰ ਆਪਣਾ ਜਿਹੜਾ ਇੰਸਟਾ ਦਾ ਪੇਜ ਹੈ ਜੀ, ਉਹ ਆਪਾਂ Be Stylish ਦੇ ਨੇਮ 'ਤੇ ਕਰ ਲਿਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਕਨਫਿਊਜ਼ਨ ਹੋ ਜਾਂਦੀ ਸੀ ਕਿ ਮੈਨੂੰ ਯੂਨੀਕ ਕ੍ਰੀਏਸ਼ਨ ਪੇਜ ਤੋਂ ਹੀ ਪਿਕਚਰਸ ਭੇਜਦੇ ਸੀ ਜਾਂ ਤੁਹਾਡੇ ਪਿਕਚਰਸ ਪਾਈਆਂ ਹੋਈਆਂ। ਸੋ ਆਪਣਾ ਹੀ ਚੈਨਲ ਆ ਜੀ, ਆਪਾਂ ਉਹਦਾ ਨਾਮ ਚੇਂਜ ਕਰ ਲਿਆ, ਹੁਣ Be Stylish boutique ਦੇ ਨਾਮ 'ਤੇ ਆਪਾਂ ਜਿਹੜਾ ਇੰਸਟਾ ਦਾ ਪੇਜ ਕਰ ਲਿਆ। ਤੁਸੀਂ ਸਰਚ ਵੀ ਮਾਰ ਸਕਦੇ ਹੋ, ਮੈਂ ਤੁਹਾਨੂੰ ਜਿਹੜਾ ਲਿੰਕ ਹੈ ਉਹ ਵੀ ਭੇਜ ਦਾਂਗੀ। ਸੋ ਇਸ ਤਰ੍ਹਾਂ ਜੀ ਇਹ ਬਹੁਤ ਹੀ ਪਿਆਰਾ ਜਿਵੇਂ ਨੀਚੇ ਬਾਦਲਾ ਵਰਕ ਹੋਇਆ ਹੋਇਆ, ਸਿੰਗਲ ਟਾਂਕੇ ਦਾ ਕੰਮ ਹੈ ਜੀ, ਬਹੁਤ ਸਾਰੇ ਸ਼ੇਡ ਲਾ ਕੇ ਜਿਵੇਂ ਇਹ ਸ਼ੇਡਡ ਵਰਕ ਹੋਇਆ ਹੋਇਆ। ਸੋ ਉੱਪਰ ਹੈ ਜਿਹੜਾ ਗਲੇ ਦੀ ਐਮਬਰਾਇਡਰੀ ਹੈ, ਇਸ ਤਰ੍ਹਾਂ ਬਹੁਤ ਹੀ ਨੀਟ ਐਂਡ ਕਲੀਨ ਹੈ, ਦੇਖ ਸਕਦੇ ਹੋ ਤੁਸੀਂ। ਔਰ ਇਹਦੇ ਬਾਜੂ ਤੇ ਵੀ ਫੁੱਲ ਵਰਕ ਹੈ ਜੀ। ਇਹ ਵੀ 4500 ਦਾ ਓਨਲੀ ਸੂਟ ਹੈ ਜੀ। ਇਸ ਤਰ੍ਹਾਂ ਬਾਜੂ ਤੇ ਫੁੱਲ ਬਾਰਡਰ ਹੈ ਜਿਹੜਾ ਬਾਦਲਾ ਦਾ ਬਣਿਆ ਹੋਇਆ, ਔਰ ਸੇਮ ਸ਼ੇਡ ਤੇ ਹੀ ਇਹ ਬਣਿਆ, ਸੇਮ ਵਰਕ ਹੀ ਇਹ ਬਣਿਆ ਹੋਇਆ, ਜਿਸ ਸ਼ੇਡ ਦਾ ਥੋੜਾ ਅਲੱਗ ਹੈ। ਬਹੁਤ ਹੀ ਪਿਆਰਾ ਜਿਹਾ ਸਕਿਨ ਸ਼ੇਡ ਹੈ ਜੀ ਇਹ। ਇਸ ਤਰ੍ਹਾਂ ਇਹਦੇ ਤੇ ਵੀ ਬਹੁਤ ਹੀ ਪਿਆਰਾ ਬਣਿਆ ਹੋਇਆ, ਨੀਚੇ ਘੇਰੇ ਦੀ ਐਮਬਰਾਇਡਰੀ ਹੈ, ਇਸੇ ਤਰ੍ਹਾਂ ਹੀ ਉਹਦੇ ਵਿੱਚ ਵੀ ਫਲਾਵਰਸ ਹੈ। ਸੋ ਇਹ ਤੁਸੀਂ ਨਾਲ ਜਿਵੇਂ ਸੁਪਰ ਨੈਟ ਦਾ ਦੁਪੱਟਾ ਕਰਕੇ ਆਪਾਂ ਸਾਰੇ ਟਾਈ ਡਾਈ ਕਰ ਸਕਦੇ ਹਾਂ। ਸੋ ਉਹਦੇ ਚਾਰਜਿਸ ਅਲੱਗ ਹੋਣਗੇ, ਅਗਰ ਚਨੌਨ ਕਰਾਉਣਾ ਜੀ ਉਹਦੇ ਅਲੱਗ ਹੋਣਗੇ, ਔਰਗੈਂਜ਼ਾ ਦੇ ਅਲੱਗ ਹੋਣਗੇ। ਸੋ ਤੁਸੀਂ ਕੋਈ ਵੀ ਸਟੱਫ ਆ ਜਿਹੜਾ ਕਰਾ ਸਕਦੇ ਹੋ, ਕਿਉਂਕਿ ਜਿਵੇਂ ਇਹ ਸੈਮੀ ਫਾਰਮਲ ਯੂਜ਼ ਕਰਨਾ ਜੀ, ਇਸ 'ਤੇ ਪਿਓਰ ਕੋਟਾ ਜਿਹੜਾ ਬਹੁਤ ਹੀ ਵਧੀਆ ਉਹਦੀ ਫੋਲ ਹੈ ਔਰ ਲੈਣ 'ਚ ਵੀ ਈਜ਼ੀ ਹੈਗਾ। ਸੋ ਤੁਸੀਂ ਉਹ ਦੁਪੱਟਾ ਜਿਹੜਾ ਟਰਾਈ ਕਰ, ਸੁਪਰ ਨੈਟ ਵੀ ਕਰ ਸਕਦੇ ਹੋ। ਇਹ ਦੇਖੋ ਜੀ, ਘੇਰੇ ਦੀ ਐਮਬਰਾਇਡਰੀ ਹੈਗੀ ਹੈ ਔਰ ਫਿਰ ਇਹ ਗਲੇ ਦੀ ਐਮਬਰਾਇਡਰੀ ਹੈ। ਬਾਜੂ ਤੇ ਇਹਦੀ ਸੇਮ ਐਮਬਰਾਇਡਰੀ ਹੈ ਜੀ ਗੋਲਡਨ ਕਲਰ ਦੀ, ਇਹ ਦੇਖ ਸਕਦੇ ਹੋ ਤੁਸੀਂ। ਨੈਕਸਟ ਸੂਟ ਹੈਗਾ ਜੀ, ਇਸ ਤਰ੍ਹਾਂ ਘੇਰੇ ਦੀ ਐਮਬਰਾਇਡਰੀ ਬਣੀ ਹੋਈ ਹੈ ਜੀ। ਇਹ Georgette ਤੇ ਹੀ ਆਪਾਂ ਬਣਾਇਆ ਹੋਇਆ। ਇਸ ਤਰ੍ਹਾਂ ਤਿੰਨ ਫਲਾਵਰ ਬਣੇ ਹੋਏ ਆ। ਸੋ ਉੱਪਰ ਤੱਕ ਇਸ ਤਰ੍ਹਾਂ ਚਾਵਲ ਟਾਂਕੇ ਦੀਆਂ ਲਾਈਨਸ ਜਾਂਦੀਆਂ ਹੈਗੀਆਂ ਜੀ। ਸੋ ਇਹ ਬਹੁਤ ਹੀ ਪਿਆਰਾ ਸੂਟ ਹੈ। ਇਹ ਹੈਗਾ ਜੀ ਓਨਲੀ 3500 ਦਾ ਸੂਟ ਔਰ ਦੁਪੱਟੇ ਤੇ ਵੀ ਇਹਦੇ ਹੈਵੀ ਵਰਕ ਕੀਤਾ ਹੋਇਆ। ਸੋ ਇਸ ਤਰ੍ਹਾਂ ਦੇਖ ਸਕਦੇ ਹੋ ਜੀ। ਨੈਕਸਟ ਸੂਟ ਹੈਗਾ ਜੀ, ਬਿਲਕੁਲ ਬ੍ਰਿਕ ਬਰਾਊਨ ਜਿਹਾ ਜਾਂ ਫਾਲਸਾ ਜਿਹਾ ਸ਼ੇਡ ਤੁਸੀਂ ਕਹਿ ਸਕਦੇ ਹੋ। ਸੋ ਇਹਦੇ ਵਿੱਚ ਆਪਾਂ ਹਰ ਇੱਕ ਤਰ੍ਹਾਂ ਦਾ ਜਿਵੇਂ ਗੋਟਾ ਵਿਦ ਐਮਬਰਾਇਡਰੀ ਵਿਦ ਪੀਟਾ ਵਰਕ ਕੀਤਾ ਹੋਇਆ। ਸੋ ਇਹ ਦੇਖੋ ਜੀ, ਇਹ ਫੁੱਲ ਆਉਂਦਾ ਇਸ ਤਰ੍ਹਾਂ, ਉੱਪਰ ਵੀ ਇਹਦੇ ਫੁੱਲ ਆਉਂਦੇ ਹੈਗੇ ਆ।
ਔਰ ਗਲਾ ਇਹਦਾ ਜਿਹੜਾ ਕਾਫੀ ਹੈਵੀ ਬਣਿਆ ਹੋਇਆ। ਸੋ 4500 ਦਾ ਓਨਲੀ ਸੂਟ ਹੈ ਜੀ। ਇਹਦੇ ਨਾਲ ਤੁਸੀਂ ਲਾਈਟ ਜਿਹੜਾ ਪਿੰਕ ਸ਼ੇਡ ਜਾਂ ਪੀਚੀ ਪਿੰਕ ਸ਼ੇਡ ਤੁਹਾਨੂੰ ਦਿਖ ਰਿਹਾ, ਸੋ ਇਹਦੇ ਨਾਲ ਦਾ ਵੀ ਦੁਪੱਟਾ ਕਰਾ ਸਕਦੇ ਹੋ। ਸੋ ਇਹ ਸਿਮਿਲਰ ਜਿਹਾ ਥੋੜਾ ਕੰਬੀਨੇਸ਼ਨ ਜਿਹਾ ਹੋ ਜਾਊਗਾ, ਡਾਰਕ ਵੀ ਨਹੀਂ ਰਹੂਗਾ ਔਰ ਡਾਰਕ ਲਾਈਟ ਦਾ ਜਿਹੜਾ ਇਸ ਤਰ੍ਹਾਂ ਜੀ। ਇਹਦੇ ਉੱਪਰ ਚਾਰ ਫਲਾਵਰ ਬਣੇ ਹੋਏ। ਸੋ ਇਹਦਾ ਵੀ ਬਹੁਤ ਹੀ ਸੋਹਣਾ ਪੈਟਰਨ ਆ ਔਰ ਬਾਜੂ ਇਹਦੇ ਅਗੇਨ ਬਹੁਤ ਜ਼ਿਆਦਾ ਹੈਵੀ ਹੈ। ਸੋ ਜੀ ਇਹ ਸੀ ਆਪਣੇ ਕੋਈ ਸੂਟਸ। ਸੋ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਤੁਹਾਨੂੰ ਪਾਉਣੇ ਆ, ਕਿਉਂਕਿ ਕਈ ਵਾਰ ਕੀ ਬਹੁਤ ਜ਼ਿਆਦਾ ਕਨਫਿਊਜ਼ਨ ਹੋ ਜਾਂਦੀ ਹੈ ਕਿ ਕਿਹੜਾ ਸੂਟ ਸੇਲ ਹੋ ਗਿਆ, ਜਿੱਦਾਂ ਕਿ ਆਪਾਂ ਜ਼ਿਆਦਾ ਸੂਟ ਪਾਉਂਦੇ ਆ। ਸੋ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਹੈ ਤੁਹਾਨੂੰ ਵੀਡੀਓ। ਔਰ ਨੈਕਸਟ ਆਰਡਰ ਕਰਨ ਲਈ ਜੀ ਆਪਣਾ WhatsApp number same ਹੈਗਾ, 7589231377 ਤੇ ਜਾ ਕੇ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਡਨ ਕਰਵਾ ਸਕਦੇ ਹੋ। ਅਗਰ ਤੁਹਾਡਾ ਆਰਡਰ ਦਿੱਤਾ ਹੋਇਆ ਜੀ ਤਾਂ ਤੁਸੀਂ ਵਿੱਚ ਐਡ ਔਨ ਕਰਵਾ ਸਕਦੇ ਹੋ। ਆਰਡਰ ਦੀ ਟਾਈਮਿੰਗ ਜੀ ਤੁਹਾਡੇ ਸੂਟ ਦੇ ਅਕੋਰਡਿੰਗ ਹੋਊਗੀ ਕਿ ਤੁਸੀਂ ਕਿੰਨੇ ਸੂਟ ਆਰਡਰ ਕਰਦੇ ਹੋ, ਉਹਦੇ ਵਿੱਚ ਹੈਂਡ ਵਰਕ ਦੇ ਕਿੰਨੇ ਸੂਟ ਹੋਣਗੇ ਔਰ ਮਸ਼ੀਨ ਦੇ ਕਿੰਨੇ ਆ, ਜਾਂ ਵਿੱਚ ਕੋਈ ਹੋਰ ਸੂਟ ਜੋ ਸਾਨੂੰ ਬਣਾਉਣਾ ਥੋੜ੍ਹਾ ਮੁਸ਼ਕਿਲ ਹੈ। ਸੋ ਇਸ ਤਰ੍ਹਾਂ ਦਾ ਕਈ ਵਾਰ ਕਲਰ ਡਾਈ ਦਾ ਆਪਸ਼ਨ ਹੋ ਜਾਂਦਾ। ਅਗਰ ਤੁਸੀਂ ਸੇਮ ਸੂਟ ਚੱਕਦੇ ਹੋ ਤਾਂ ਅਸੀਂ ਵਿਦਇਨ 15 ਡੇਜ਼ ਦੇ ਵਿੱਚ ਵੀ ਜਿਹੜਾ ਸੂਟ ਰੈਡੀ ਕਰਕੇ ਭੇਜ ਦਿੰਦੇ ਹਾਂ। ਸੋ ਜੀ ਇਹ ਆਪਣਾ ਆਰਡਰ ਦਾ ਪ੍ਰੋਸੀਜਰ ਆ। ਸੋ ਹੋਪ ਸੋ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ ਔਰ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ। ਇੰਨਾ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you, thank you so much.